ਆ ਲਈ ਸਟੱਡੀ ਵਾਲੇ ਵੀ ਆ ਗਏ। ਇਹ ਵੀ ਮੇਲਿਆਂ ਦੇ ਪਹੁੰਚ ਗਏ। ਛੱਡਣੀ ਨਹੀਂ ਕੋਈ ਜਗ੍ਹਾ, ਬੀਜੇ ਹਰੇਕ ਜਗ੍ਹਾ ਤੇ। ਲੋ ਜੀ, ਚੰਡੋਲਾਂ ਦਾ ਲੋ ਨਜ਼ਾਰਾ, ਮੇਲਾ ਪੂਰਾ ਭਰਿਆ ਪਿਆ, ਪੁਲਿਸ ਦੀ ਵਿਵਸਥਾ ਵੀ ਪੂਰੀ ਹੈ। ਚੱਲ ਵੀਰੇ, ਮੌਤ ਦਾ ਕੂਆ। ਰਸ਼ ਦੇਖੋ ਕਿੰਨਾ ਵਾ। ਪਹਿਲਾਂ ਹੁੰਦਾ ਸੀਗਾ ਦੋ ਤਿੰਨ ਜਨਾਨੀਆਂ ਦਾ, ਫਿਰ ਬੰਦਿਆਂ ਦਾ। ਹੁਣ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਆ, ਹੁਣ ਮਿਕਸ ਹੀ ਆ। ਦੇਖਣ ਵਾਲਾ ਮੇਲਾ, ਜ਼ਰੂਰ ਆਓ, ਦੇਖੋ, ਇੰਜੋਏ ਕਰੋ। ਅਸੀਂ ਦੇਖਣ ਆਏ ਹਾਂ ਅੱਜ, ਸਾਨੂੰ ਕੰਮ ਸੀਗਾ ਅਹਿਮਦਗੜ੍ਹ, ਫਿਰ ਅਸੀਂ ਮੇਲੇ ਦੇਖਣ ਆ ਗਏ। ਅਸੀਂ ਕਿ ਅਸੀਂ ਵੀ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਦੇਖੋ, ਠੰਡੀ ਠੰਡੀ ਕੁਲਫੀ, ਗੈਸ ਪੂਰੀ ਵੀਹ ਪਰਸੈਂਟ। ਆ ਲਈ ਆ ਪੇੜੇ, ਮੇਲਿਆਂ ਦੀ ਸ਼ਾਨ ਪੇੜੇ। ਆ ਅੰਕਲ ਸਕੂਟੀ ਵਾਲਾ ਖਾਸਾ ਹੀ ਭਰਿਆ ਹੋਇਆ ਬਈ, ਬਹੁਤ ਭਰਿਆ ਹੋਇਆ ਰਸ਼ ਪੂਰਾ।
ਲੈਣ ਮੱਥਾ ਟੇਕਣ ਨੂੰ ਦੇਖ ਲਓ ਦੀ ਜਗ੍ਹਾ ਕਿੱਡੀ ਲੰਬੀ ਲਾਈਨ ਆ। ਉਹ ਅੰਦਰ ਜਗ੍ਹਾ, ਆਪਣੇ ਤੋਂ ਅੰਦਰ ਤਾਂ ਜਾਇਆ ਨਹੀਂ ਜਾਣਾ, ਬਾਹਰ ਬਾਹਰ ਹੀ ਬਣਾਵਾਂਗੇ। ਆ ਜਿਹੜੀਆਂ ਮਿੱਟੀਆਂ ਕਢਾਉਂਦੇ ਨੇ ਉਰੇ, ਮਿੱਟੀ ਕੱਢਦੇ ਨੇ। ਇੱਥੇ ਮਿੱਟੀ ਕੱਢਦੇ ਆ ਜੀ ਲੋਕੀ, ਮੱਥਾ ਟੇਕਦੇ ਨੇ। ਬਾਕੀ ਮੇਲੇ, ਪਕੌੜੇ, ਪਾਥੀਆਂ, ਸਾਰਾ ਕੁਛ ਹੀ ਹੈ। ਇਹ ਮੇਰੇ ਮਾਲਕ ਆ, ਇੱਥੋਂ ਮੱਥਾ ਟੇਕਦੇ ਆ ਬਾਹਰੋਂ ਅਸੀਂ। ਇੱਕ ਤਾਂ ਯਾਰ ਇਹ ਬੰਦਾ ਗਵਾਚ ਜਾਂਦਾ, ਇਹਨੂੰ ਲੱਭਣ ਲੱਗੇ ਬੜਾ ਟਾਈਮ ਲੱਗਦਾ। ਆਹ ਬੈਠਾ ਹੀ ਦੇਖ ਸ਼ਕੀਨ। ਉਹ ਭਰਾਵਾ, ਕਿੱਥੇ ਗਵਾਚ ਜਾਂਦਾ ਤੂੰ? ਇਹ ਹੈ ਜੀ ਖਾਜਰਾ ਮਠਿਆਈ। ਅਹ ਪਕੌੜੇ ਨਹੀਂ ਦੇਣੇ ਆ, ਪਕੌੜੇ ਕਰਾਏ ਆ ਜੀ। ਆਹ ਹੈਗੀ ਜੀ ਖਾਜਰਾ ਮਠਿਆਈ, ਆ ਰਹੀ ਖਾਜਰਾ ਮਠਿਆਈ। ਮੈਨੂੰ ਲੱਗਿਆ ਕਿ ਇਹ ਪਾਥੀਆਂ ਨੇ, ਖਾਜਰਾ ਮਠਿਆਈ ਆ। ਇਹਨਾਂ ਨੂੰ ਪਾਥੀਆਂ ਵੀ ਕਹਿੰਦੇ ਨੇ। ਹਾਂ, ਪਾਥੀ, I am right, this is ਪਾਥੀ। ਹਾਂ, ਬਾਹਰ ਨਹੀਂ ਜਾਣਾ ਸੀ, ਨਹੀਂ ਜਾਣਾ ਸੀ, ਅਸੀਂ ਇੱਥੇ ਹੀ ਰਹਿਣਾ। ਆਲੂ ਵਾਲੇ ਭੁੱਲ ਗਏ ਸੀ, ਹੁਣ ਆਲੂ ਵਾਲੇ ਪਵਾ ਰਹੇ ਆ ਨਾਲ। ਆ ਅੰਕਲ ਜੀ ਕਰ ਰਹੇ ਨੇ, ਇਹਨਾਂ ਨੇ ਕੱਢਣੇ ਗਰਮਾ ਗਰਮ ਪਕੌੜੇ, ਉਧਰੋਂ ਤੁਲ ਕੇ ਆ ਜਾਣੇ ਆ।
ਉਹ ਪਰਲੇ ਦੇ ਦੋ ਸੌ ਰੁਪਏ ਕਿਲੋ ਨੇ।
ਆ ਪਾ ਦੇ।
ਦੋ ਸੌ ਅੱਸੀ ਰੁਪਏ ਕਿਲੋ, ਉਹ ਚਾਰ ਸੌ।
ਫਾਈਨਲੀ ਕਟਿੰਗ ਹੋ ਗਈ ਆਪਣੇ ਪਕੌੜਿਆਂ ਦੀ। ਇਹ ਆ ਗਏ ਆਲੂ ਵਾਲੇ। ਚਾਟ ਮਸਾਲਾ ਪਾ ਦਿਓ ਬਾਈ ਜੀ। ਗੈਸ ਪੂਰੀ ਵੀਹ ਪਰਸੈਂਟ। ਲਓ ਜੀ, ਸੌਰੀ ਵੀਰੇ। ਪਿਓਰਲੀ ਹਾਈਜੀਨਿਕ ਪਕੌੜੇ ਖਾਦੇ ਜਾਣਗੇ। ਲਓ ਜੀ ਅਜੇ ਜੀ, ਕਿਵੇਂ ਲੱਗ ਰਿਹਾ?
ਬਹੁਤ ਟੇਸਟੀ ਹੈ।
ਬਹੁਤ ਟੇਸਟੀ। ਅਸੀਂ
ਦੇਸੀ ਚਟਨੀ ਘਰ ਦੀ।
ਦੇਸੀ ਚਟਨੀ ਤੇ ਦੇਸੀ ਮੇਲੇ, ਮੇਲਿਆਂ ਦੇ ਉੱਤੇ ਖਾਓ ਪਕੌੜੇ। ਉਹ ਖਾ ਕੇ ਪਕੌੜੇ ਅਸੀਂ ਚੱਲ ਪਏ ਗਾਂ ਬਣ ਘੋੜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਮੇਰੇ YouTube channel live with Kamal zero six. ਅੱਜ ਗਏ ਸੀਗੇ ਅਸੀਂ ਪਿੰਡ ਛਪਾਰ, ਛਪਾਰ ਦਾ ਮੇਲਾ, ਨਾਲੇ ਅਹਿਮਦਗੜ੍ਹ ਮੰਡੀ ਸਾਡਾ ਕੋਈ ਕੰਮ ਸੀਗਾ ਜਿਹਦੇ ਕਰਕੇ ਅਸੀਂ ਗਏ ਸੀਗੇ। ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਛਪਾਰ ਦਾ ਮੇਲਾ ਲੱਗਿਆ ਹੋਇਆ, ਤਾਂ ਅਸੀਂ ਉਦੋਂ ਬਾਅਦ ਛਪਾਰ ਦੇ ਮੇਲੇ ਵੱਲ ਨੂੰ ਹੋ ਗਏ। ਛਪਾਰ ਦਾ ਮੇਲਾ ਦੇਖਿਆ, ਬਹੁਤ ਵਧੀਆ ਭਰਿਆ ਹੋਇਆ ਸੀਗਾ, ਪੂਰਾ ਪੀਕ ਦੇ ਉੱਤੇ ਸੀਗਾ। ਲੋਕੀ ਵੱਖ-ਵੱਖ ਜਗ੍ਹਾਵਾਂ ਤੋਂ ਆ ਕੇ ਉੱਥੇ ਮੱਥਾ ਟੇਕਦੇ ਨੇ। ਇਹ ਅਸਲ ਦੇ ਵਿੱਚ ਗੁੱਗਾ ਜੀ ਦੀ ਜਗ੍ਹਾ ਹੈ ਜਿੱਥੇ ਮੱਥਾ ਟੇਕਿਆ ਜਾਂਦਾ ਵਾ। ਕਹਿੰਦੇ ਨੇ, ਮੰਨਣਾ ਇੱਥੇ ਦਾ ਕਿ ਜੇ ਕਿਸੇ ਦੇ ਸੱਪ ਲੜ ਜੇ ਜਾਂ ਸੁਪਨੇ 'ਚ ਜ਼ਿਆਦਾ ਸੱਪ ਦਿਖਾਈ ਦੇਣ ਜਾਂ ਘਰਾਂ ਦੇ ਵਿੱਚ ਸੱਪ ਦਿਖਣ, ਤਾਂ ਉਹਦੇ ਕਰਕੇ ਲੋਕੀ ਇੱਥੇ ਆ ਕੇ ਸੁਖਣਾ ਸੁੱਖਦੇ ਨੇ, ਮੱਥਾ ਟੇਕਦੇ ਨੇ। ਉਹਦੇ ਲਈ ਇਹ ਜਗ੍ਹਾ ਵਾ, ਬਾਬੇ ਗੁੱਗੇ ਦੀ ਜਗ੍ਹਾ ਆ। ਅੱਜ ਉਹਦਾ ਮੇਲਾ ਦੇਖਿਆ। ਮੇਲੇ ਦੀ ਬਣਾਈ ਗਈ ਵੀਡੀਓ ਜਿਹੜੀ ਆ ਉਹ ਅਸੀਂ ਬਹੁਤ ਘੱਟ ਬਣਾਈ ਸੀਗੀ, ਪਰ ਜਿੰਨੀ ਵੀ ਬਣਾਈ ਆ ਉਹਦੇ ਵਿੱਚ ਮੋਸਟ ਪ੍ਰੋਬਬਲੀ ਕਰਾਊਡ ਹੀ ਆ, ਲੋਕ ਨੇ, ਲੋਕਾਂ ਦਾ ਇਕੱਠ ਆ। ਜਗ੍ਹਾ ਦੇ ਅੰਦਰੋਂ ਮੱਥਾ ਟੇਕਣ ਅਸੀਂ ਤਾਂ ਨਹੀਂ ਗਏ ਕਿਉਂਕਿ ਸਾਡੇ ਕੋਲ ਸਮਾਂ ਹੀ ਉਨਾ ਕੁ ਸੀ। ਅਸੀਂ ਇੱਥੇ ਬੇਸਿਕਲੀ ਇੱਕ ਕੰਮ ਦੇ ਤੌਰ ਤੇ ਆਏ ਸੀਗੇ। ਕੰਮ ਤੋਂ ਬਾਅਦ ਅਸੀਂ ਇੱਧਰ ਆਏ ਸੀਗੇ, ਫਿਰ ਅਸੀਂ ਅੱਗੇ ਕਿਤੇ ਕੰਮ ਜਾਣਾ ਆ ਤੇ ਉੱਥੇ ਲਈ ਲੇਟ ਹੋ ਰਹੇ ਸੀਗੇ, ਤਾਂ ਕਰਕੇ ਲਾਈਨ ਵੀ ਬਹੁਤ ਲੰਬੀ ਲੱਗੀ ਹੋਈ ਸੀਗੀ। ਇਸ ਕਰਕੇ ਅਸੀਂ ਬਾਹਰੋਂ ਬਾਹਰ ਹੀ ਬਣਾਇਆ। ਮੇਲਾ ਪੂਰਾ ਭਰਿਆ ਹੋਇਆ ਸੀਗਾ, ਮੇਲਾ ਪੂਰਾ ਇੰਜੋਏ ਕਰਨ ਵਾਲਾ ਵਾ। ਖਾਣ ਪੀਣ ਦੀ ਕੋਈ ਕਮੀ ਨਹੀਂ, ਖਾਣ ਪੀਣ ਨੂੰ ਬਹੁਤ ਖੁੱਲਾ ਡੁੱਲਾ ਪਿਆ ਵਾ ਉਰੇ। ਆਪਦੇ ਆਪਦੇ ਪੈਸੇ ਲੈ ਕੇ ਆਓ, ਜੋ ਮਰਜ਼ੀ ਖਾਓ, ਝੂਟੇ ਲਓ, ਮਾਟੇ ਲਓ, ਨਜ਼ਾਰੇ ਲਓ। ਮਿਲਦੇ ਆ ਅਗਲੇ ਕਿਸੇ ਨੈਕਸਟ ਵਲੌਗ ਦੇ ਵਿੱਚ। ਜੇ ਕੋਈ ਵਧੀਆ ਚੀਜ਼ ਮਿਲਦੀ ਹੋਈ ਤੇ ਆਪਾਂ ਜ਼ਰੂਰ ਤੁਹਾਡੇ ਲਈ ਲੈ ਕੇ ਆਵਾਂਗੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਵਿੱਚ ਜ਼ਰੂਰ ਲਿਖਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।